ਸਮਾਣਾ ਦੇ ਨਾਲ ਲੱਗਦੇ ਪਿੰਡ, ਜਿਹੜੇ ghaggar ਦੇ ਨਾਲ ਲੱਗਦੇ ਪਿੰਡ ਹੈ, ਧਰਮੇੜੀ ਹੈ, ਸਸੀ ਬ੍ਰਾਹਮਣਾ ਹੈ ਔਰ ਪਿੱਛੇ ਕਾਫੀ ਪਿੰਡ ਹੈ, ਭਗਵਾਨਪੁਰ ਹੈ। ਇਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਡਰੇਨ ਵਿਭਾਗ ਕਹਿੰਦਾ ਕਿ ਅਸੀਂ ਬੂਟੀਆਂ ਬਰਸਾਤੀ ਨਾਲਾਂ ਤੋਂ ਸਫਾਈ ਕਰਾਤੀ ਹੈ, ਲੇਕਿਨ ਇਹ ਸਫਾਈ ਨਹੀਂ ਹੋਈ, ਜਿਸ ਕਰਕੇ ਇਹ ਕਿਸਾਨ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਇਸ ਬੂਟੀ ਦੇ ਵਿੱਚ ਇੱਕ ਮੁਰਗਾਬੀ ਟਾਈਪ ਦਾ ਪੰਛੀ ਪੈ- ਪੈਦਾ ਹੋ ਗਿਆ ਹੈ, ਜਿਹੜਾ ਕਿ ਇੱਕ ਮੁਰਗੀ ਵਾਂਗੂ ਲੱਗਦਾ ਹੈ, ਜਿਹੜਾ ਕਿ ਇੱਥੋਂ ਨਿਕਲ ਕੇ ਕਿਸਾਨ ਦੀ ਜਿਹੜੀ ਝੋਨੇ ਦੀ ਫਸਲ ਹੈ ਉਸ ਨੂੰ ਤਬਾਹ ਕਰ ਰਿਹਾ ਹੈ, ਕਿਉਂਕਿ ਬੂਟੇ ਨੂੰ ਪੱਟ ਦਿੰਦਾ ਹੈ। ਦੋ ਵਾਰ ਕਿਸਾਨ ਬਿਜਾਈ ਕਰ ਚੁੱਕੇ ਹੈ ਇਸ ਫਸਲਾਂ ਦੀ ਔਰ ਫਿਰ ਤੀਜੀ ਵਾਰ ਬਿਜਾਈ ਕਰ ਰਹੇ ਹੈ, ਕਿਉਂਕਿ ਇੱਕ ਵਾਰ ਦੇ ਵਿੱਚ ਹੀ ਦਸ ਪੰਦਰਾਂ ਹਜ਼ਾਰ ਤੋਂ ਉੱਪਰ ਜ਼ਿਆਦਾ ਖਰਚ ਕਿਸਾਨ ਦਾ ਆਉਂਦਾ ਹੈ। ਕਿ ਦੇਖੋ ਕਿੰਨਾ ਪਰੇਸ਼ਾਨ ਹੈ। ਡਰੇਨ ਵਿਭਾਗ ਦੀ ਕਾਰਜ ਜਿਹੜੀ ਗੁਜ਼ਾਰੀ ਹੈ, ਇਹ ਸਫਾਈ ਨਹੀਂ ਕੀਤੀ ਗਈ ਡਰੇਨ ਦੀ। ਮੀਰਾਪੁਰ ਜਿਹੜਾ ਚੋਇਆ ਹੈ ਧਰਮੇੜੀ ਦੇ ਨਜ਼ਦੀਕ ਔਰ ਦੇਵੀਗੜ੍ਹ ਦੇ ਨਜ਼ਦੀਕ ਤੋਂ ਇਹ ਆਂਦਾ ਹੈ ਔਰ ਇਸਨੇ ਕਰੀਬ ਪਿਛਲੇ ਪੰਜਾਹ ਪਿੰਡਾਂ ਨੂੰ ਪ੍ਰਭਾਵਿਤ ਕੀਤਾ। ਇਸ ਦੇ ਵਿੱਚ ਜਿਹੜੇ ਮੁਰਗਾਬੀ ਟੈ- ਜਿਸ ਤਰ੍ਹਾਂ ਹੁੰਦੀ ਹੈ, ਉਸ ਤਰ੍ਹਾਂ ਦਾ ਪੰਛੀ ਹੈ, ਜਿਹੜਾ ਕਿ ਇੱਥੋਂ ਰ- ਰਾਤ ਨੂੰ ਸਵੇਰੇ ਨਿਕਲ ਕੇ ਪੰਜ ਵਜੇ ਤੋਂ ਲੈ ਕੇ ਦਿਨ 'ਚ ਝੋਨੇ ਦੇ ਜਿਹੜੇ ਖੇਤ ਹੈ ਉਸ ਨੂੰ ਖ- ਉਜਾੜ ਦਿੰਦਾ ਹੈ ਔਰ ਕਿਸਾਨਾਂ ਨੂੰ ਦੋ ਦੋ ਤਿੰਨ ਤਿੰਨ ਵਾਰ ਝੋਨੇ ਦੀ ਬਿਜਾਈ ਕਰਨੀ ਪੈ ਰਹੀ ਹੈ। ਇਹਨਾਂ ਦਾ ਕਹਿਣਾ ਹੈ ਵੀ ਸਰਕਾਰ ਦਾ ਡਰੇਨ ਵਿਭਾਗ ਕਿੱਥੇ ਹੈ ਔਰ ਇਹਨੂੰ ਤੁਰੰਤ ਸਫਾਈ ਕਰਾਈ ਜਾਵੇ ਤਾਂ ਕਿ ਕਿਸਾਨਾਂ ਕੀ ਜਿਹੜੀ ਤੀਜੀ ਵਾਰ ਜਾਂ ਦੂਜੀ ਵਾਰ ਬੀਜੀ ਗਈ ਝੋਨੇ ਦੀ ਫਸਲ ਹੈ ਉਹ ਬਚ ਸਕੇ, ਕਿਉਂਕਿ ਹੜ੍ਹਾਂ ਦਾ ਵੀ ਇਹਨਾਂ ਨੂੰ ਚਿੰਤਾ ਸਤਾਉਂਦੀ ਹੈ। ਦੂਜੇ ਪਾਸੇ ਜਿਹੜੇ ਪੰਛੀ ਇਸਮੇਂ ਟ- ਬੂਟੀ ਵਿੱਚੋਂ ਨਿਕਲ ਕੇ ਨੁਕਸਾਨ ਕਰ ਰਿਹਾ ਕਿਸਾਨਾਂ ਦਾ, ਉਸ ਤੋਂ ਵੀ ਪਰੇਸ਼ਾਨ ਹੈ ਔਰ ਕਿਸਾਨ ਕਹਿੰਦੇ ਹੈ ਕਿ ਬੂਟੀ ਦੀ ਸਫਾਈ ਨਾ ਹੋਈ ਤਾਂ ਕਿਸਾਨਾਂ ਦਾ ਔਰ ਜ਼ਿਆਦਾ ਨੁਕਸਾਨ ਇਹ ਜਾਂ ਪੰਛੀ ਜਿਹੜਾ ਕਰੇਗਾ।
ਦੇਖੋ ਜੀ, ਇਹ ਨੀਲੇ ਰੰਗ ਦਾ ਮੁਰਗਾ ਹੈ। ਇਹ ਬੂਟੀ 'ਚ ਹੀ ਰਹਿੰਦਾ ਹੈ। ਬੂਟੀ 'ਚ ਇਹਦੇ ਬੱਚੇ ਨੇ। ਪਹਿਲਾਂ ਪਿਛਲੇ ਸਾਲ ਪੰਜ ਸੱਤ ਸੀ, ਇਸ ਵਾਰ ਤੀਹ ਚਾਲੀ ਹੋ ਚੁੱਕੇ ਨੇ। ਆਹ ਫਸਲ ਦੁਬਾਰਾ ਲਾਈ ਅਸੀਂ, ਪਹਿਲਾਂ ਚੌਦਾਂ ਜੀਰੀ ਲਾਈ ਸੀ, ਹੁਣ ਛੱਬੀ ਲਾਈ ਹੈ ਤੇ ਸਾਉਣ ਦਾ ਮਹੀਨਾ ਲੰਘ ਚੁੱਕਿਆ, ਇਸ ਤੋਂ ਬਾਅਦ ਅਸੀਂ ਹੋਰ ਲਾ ਵੀ ਨਹੀਂ ਸਕਦੇ।
ਹੂੰ ਹੂੰ
ਬਹੁਤ ਪਰੇਸ਼ਾਨ ਕੀਤਾ ਹੋਇਆ ਹੈ। ਬੂਟੀ ਕਰਕੇ ਸਾਨੂੰ ਜ਼ਿਆਦਾ ਖਤਰਾ ਹੋ ਗਿਆ, ਇਹਦੇ ਕਰਕੇ ਬੱਚੇ ਜ਼ਿਆਦਾ ਦੇ ਰਿਹਾ ਹੈ।
ਤੇ ਡਰੇਨ ਵਿਭਾਗ
ਸਫਾਈ ਜੀ ਸਾਡੇ ਤੇ ਇੱਥੇ ਕਰਾਈ ਨਹੀਂ, ਪਿੱਛੇ ਭਾਵੇਂ ਕਰਾਈ ਹੋਵੇ ਤੇ ਅਸੀਂ ਕਹਿ ਨਹੀਂ ਸਕਦੇ।
ਪਿੱਛੇ ਕਿੰਨੇ ਪਿੰਡ ਲੱਗ- ਪਿੱਛੇ ਕਿੰਨੇ ਪਿੰਡ ਲੱਗਦੇ ਆ ਇਹਦੇ ਨਾਲ ਮੀਰਾਪੁਰ ਚੱਲਦੇ?
ਪਿੱਛੇ ਬਹੁਤ ਸਾਰੇ ਪਿੰਡ ਲੱਗਦੇ ਨੇ, ਸੱਸਾ ਸੱਸੀ ਥੇ, ਮੰਗਟਾਂ, ਬੋਪੁਰ, ਘਮੇੜੀ, ਬਹੁਤ ਸਾਰੇ ਪਿੰਡ ਲੱਗਦੇ ਨੇ ਪਿੱਛੇ।
ਹੂੰ ਇਸ ਤਰ੍ਹਾਂ ਉਜਾੜਾ ਹੋ ਰਿਹਾ ਪਿੱਛੇ ਵੀ?
ਪਰ ਉਹ ਪਿੱਛੇ ਵੀ ਜਿੱਥੇ ਬੂਟੀ ਆ ਉੱਥੇ ਤਾਂ ਇਹੀ ਜਾੜਾ ਹੋ ਰਿਹਾ ਹੈ।
ਜਿੱਥੇ ਬੂਟੀ ਹੈ ਉੱਥੇ ਉਜਾੜਾ ਹੈ। ਭਜਨ ਸਿੰਘ ਜੀ, ਮਹਿਕਮਾ ਕਹਿੰਦਾ ਸਫਾਈ ਕਰਾਤੀ, ਅਫਸਰ ਵੀ ਕਹਿੰਦੇ ਅਸੀਂ ਦੌਰੇ ਕਰ ਲਈਏ, ਤੁਹਾਡੀ ਬੂਟੀ ਉੱਥੇ ਹੀ ਖੜੀ ਹੈ, ਦੇਖ ਰਿਹਾ ਮੈਂ।
ਇੱਥੇ ਅਫਸਰ ਤੇ ਕੋਈ ਆਇਆ ਨਹੀਂ ਨੇ।
ਜਦੋਂ ਤੁਸੀਂ ਪਿਛਲੀ ਵਾਰੀ ਆਏ ਸੋ, ਆਪਾਂ ਤੀਹ ਮੋਰੀਆਂ ਪੁਲ ਦੇ ਉੱਤੇ ਇਹ ਬੂਟੀ ਵਿਖਾਈ ਸੀ, ਤਾਂ ਤੁਸੀਂ ਫਿਰ ਜਾ ਕੇ ਮੰਤਰੀ ਸਾਹਿਬ ਦੀ ਖਬਰ ਲਈ ਸੀ ਤੇ ਉਹਨਾਂ ਨੇ ਕਿਹਾ ਸੀ ਤੁਹਾਨੂੰ ਕਿ ਧਰਮੇੜੀ ਦੇ ਲੋਕਾਂ ਨੇ ਮੇਰੇ ਧਿਆਨ 'ਚ ਲਿਆਂਦਾ ਹੈ। ਇਹਨਾਂ ਗੱਲਾਂ ਨੂੰ ਅੱਜ ਪੰਦਰਾਂ ਦਿਨ ਹੋ ਗਏ ਨੇ, ਧਿਆਨ 'ਚ ਲਿਆਂਦੇ ਹੋਏ ਨੂੰ ਪੰਦਰਾਂ ਦਿਨ ਹੋ ਗਏ ਨੇ ਮੰਤਰੀ ਸਾਹਿਬ ਦੇ। ਤੇ ਕੀ ਗੱਲ, ਪੰਦਰਾਂ ਦਿਨਾਂ ਦੇ ਵਿੱਚ ਇਹਨਾਂ ਕੋਲ ਕੋਈ ਬੰਦਾ ਨਹੀਂ ਗੇੜਾ ਮਾਰਨ ਨੂੰ ਲੱਭਾ ਇੱਥੇ ਵੀ ਅਸੀਂ ਜਾ ਕੇ ਸਾਡੇ ਧਿਆਨ 'ਚ ਲਿਆਂਦਾ ਹੀ ਹੈ ਜੇ? ਪਹਿਲੀ ਗੱਲ।
ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ?
ਹਾਂਜੀ, ਕੋਈ ਇੱਥੇ ਅਧਿਕਾਰੀ ਨਾ ਪਟਵਾਰੀ ਤੱਕ ਨਹੀਂ ਆਇਆ ਜੀ।
ਜ਼ਿਲ੍ਹਾ ਪ੍ਰਸ਼ਾਸਨ ਆਇਆ ਕੋਈ ਇੱਥੇ?
ਉਹ ਤਾਂ ਛੱਡੋ, ਸਾਰੀਆਂ ਉਤਲੀ ਉਤਲੇ ਅਧਿਕਾਰੀ ਤਾਂ ਸਾਰੇ ਛੱਡੋ, ਇੱਥੇ ਤੇ ਕੋਈ ਆਣ ਕੇ ਵੜਿਆ ਹੀ ਨਹੀਂ। ਸਾਡੇ ਪਿੰਡ ਦੀ ਨਰੇਗਾ ਜਿਹੜੀ ਏ, ਉਹ ਸੈਕਟਰੀ ਨੇ ਚੁੱਕ ਕੇ ਉੱਥੇ ਲਵਾਈ ਤੇ ਪਿੱਛੇ ਸੱਸੀ।
ਹੂੰ
ਹਰੀਪੁਰ ਸੱਸੀ ਛੇ ਕਿਲੋਮੀਟਰ ਤੁਰ ਕੇ ਜਾਂਦੇ ਨੇ, ਛੇ ਕਿਲੋਮੀਟਰ ਤੁਰ ਕੇ ਸ਼ਾਮ ਨੂੰ ਆਉਂਦੇ ਨੇ। ਦੱਸੋ ਜੀ ਉਹਨਾਂ ਦਾ ਕੀ ਹਾਲਾਤ ਹੋਣਗੇ? ਤੁਸੀਂ ਉਹਨਾਂ ਨੂੰ ਇੱਥੇ ਲਾ ਦੇਣੇ, ਚਲੋ ਆ ਥੋੜ੍ਹੀ ਬਹੁਤੀ ਸਫਾਈ ਹੋ ਜਾਏ, ਚੱਲ ਮੁਰਗੀਆਂ ਦਾ ਥੋੜ੍ਹਾ ਬਹੁਤਾ ਥਾਂ ਹੋ ਜਾਏ।
ਇਹ ਮੁਰਗੀ ਕੀ ਨੁਕਸਾਨ ਕਰ ਰਹੀ ਹੈ?
ਇਹ ਮੁਰਗੀ ਇੱਥੋਂ ਉੱਠਦੀ ਏ, ਐਡੀ ਵੱਡੀ ਮੁਰਗੀ ਏ ਜੀ, ਘੱਟੋ ਘੱਟ ਇੱਥੋਂ ਉੱਠਦੀ ਏ, ਇਹਦੇ 'ਚ ਵੜ ਜਾਂਦੀ ਏ, ਜੀਰੀ ਦੇ ਬੂਟੇ ਤੋਂ ਪੁੱਟ ਕੇ ਮੂਧਾ ਕਰ ਦਿੰਦੀ ਏ। ਬਸ ਕੁਝ ਨਹੀਂ ਕਰਨਾ ਇਹਨਾਂ, ਮੂਧਾ ਕਰ ਕਰਕੇ ਸੁੱਟ ਜਾਂਦੀ। ਇੱਕ ਮੁਰਗੀ ਇੱਕ ਘੰਟੇ ਦੇ ਵਿੱਚ ਇੱਕ ਕਨਾਲ ਥਾਂ ਦੀ ਮੂਧੀ ਕਰ ਦਿੰਦੀ ਏ। ਜੇ ਇੱਕ ਖੇਤ ਦੇ ਵਿੱਚ ਘੱਟੋ ਘੱਟ ਦਸ ਪੰਦਰਾਂ ਮੁਰਗੀਆਂ ਵੜ ਜਾਣ ਤਾਂ ਕਿੱਲੇ ਨੂੰ ਕਿੰਨਾ ਟਾਈਮ ਲੱਗਦਾ ਜੀ? ਆ ਤੀਜੀ ਵਾਰੀ ਲਾਣ ਡਏ ਆ ਅਸੀਂ।
ਤੁਸੀਂ ਸੋਟੀ ਲਈ ਖੜੇ ਹੋ, ਇਹ ਕਿਸ ਵਾਸਤੇ ਰੱਖੀ ਹੈ?
ਇਹ ਇਸੇ ਕਰਕੇ ਬੈਠੇ ਆ ਜੀ, ਸਵੇਰੇ ਪੰਜ ਵਜੇ ਦੇ ਖੜੇ ਆ ਇੱਥੇ, ਉਹ ਕੁਰਸੀਆਂ ਬੈਠੇ ਆ, ਥੱਕ ਜਾਂਦੇ ਆ ਤਾਂ ਕੁਰਸੀ ਤੇ ਬਹਿ ਜਾਂਦੇ ਆ। ਸਵੇਰੇ ਪੰਜ ਵਜੇ ਸੋਟੀ ਲੈ ਕੇ ਖੜੇ ਆ ਉਹਨਾਂ ਨੂੰ ਡਰਾਉਣ ਵਾਸਤੇ, ਰਾਤ ਦੇ ਅੱਠ ਵਜੇ ਤੱਕ ਖੜਨਾ ਅਸੀਂ।
ਖੇਤਾਂ ਦਾ ਪਹਿਰਾ ਦੇਣਾ ਪੈ ਰਿਹਾ ਇਸ ਮੁਰਗੀ ਦੇ ਬਚਾਉਣ ਦੇ ਲਈ, ਕਿਉਂਕਿ ਬੂਟੀ ਡਰੇਨ ਵਿਭਾਗ ਨੇ ਕੱਢੀ ਨਹੀਂ, ਕਿਸਾਨਾਂ ਵਾਸਤੇ ਮੁਸੀਬਤ ਬਣ ਗਈ। ਹਾਂਜੀ, ਹੁਣ ਤੁਸੀਂ ਕਿਸ ਤਰ੍ਹਾਂ ਪਹਿਰਾ ਦੇ ਰਹੇ ਹੋ?
ਹੁਣ ਪਹਿਰਾ ਦੇ ਰਹੇ ਹਾਂ, ਖੜ੍ਹ ਕੇ ਦੇ ਰਹੇ ਹਾਂ ਜੀ। ਇਹ ਜਿਵੇਂ ਮੇਰੇ ਤੋਂ ਪਹਿਲਾਂ ਦੱਸ ਹੀ ਚੁੱਕੇ ਨੇ ਹਰਭਜਨ ਸਿੰਘ ਹਰੀ, ਤਾਂ ਜਿਵੇਂ ਇੱਥੇ ਜਿਹੜਾ ਡਰੇਨ ਮਹਿਕਮੇ ਦਾ ਅਸੀਂ ਪਹਿਲਾਂ ਜਿਵੇਂ ਤੁਸੀਂ ਪਹਿਲਾਂ ਉਦੋਂ ਖਬਰ ਲਾਈ ਸੀ, ਜਦੋਂ ਪਾ- ਮੀਂਹ ਪਿਆ ਸੀ, ਥੋੜ੍ਹਾ ਪਾਣੀ ਵੀ ਆਇਆ ਸੀ, ਤਾਂ ਇੱਥੇ ਕੋਈ ਸਾਡੇ ਤਹਿਸੀਲਦਾਰ ਵਗੈਰਾ ਚਾਹੇ ਕੋਈ ਸਾਡਾ ਸੈਕਟਰੀ ਤੱਕ ਵੀ ਨਹੀਂ ਆਇਆ, ਦੇਖਣ ਵੀ ਨਹੀਂ ਆਇਆ ਕੋਈ ਖਬਰ। ਜਿਵੇਂ ਦਸ ਚੱਠਾ ਸਾਹਿਬ ਨੇ ਦੱਸਿਆ ਹੀ ਹੈ, ਸਾਡਾ ਐਮ ਐਲ ਏ ਸਾਹਿਬ ਜਿਹੜੇ ਨੇ ਉਹ ਵੀ ਨਹੀਂ, ਉਹਨਾਂ ਨੇ ਵੀ ਕੋਈ ਬੰਦਾ ਨਹੀਂ ਭੇਜਿਆ। ਸਾਡੇ ਪ- ਹਲਕੇ ਸਮਾਣੇ ਦੇ ਅਸੀਂ ਰਹਿਣ ਵਾਲੇ ਹਾਂ, ਵਸਿੰਦੇ, ਅਸੀਂ ਵੋਟਾਂ ਵੀ ਪਾਈਆਂ ਨੇ। ਤਾਂ ਇਹ ਥੋੜ੍ਹੀ ਹੈ ਵੀ ਹੁਣ ਜਿਹੜਾ ਜੇ ਮਾੜਾ ਜਿਹਾ ਪਾਣੀ ਆ ਗਿਆ ਤਾਂ ਮਰ ਗਏ। ਉਦੋਂ ਪਹਿਲਾਂ ਸਾਨੂੰ ਮੁਰਗੀਆਂ ਨੇ ਮਾਰਤਾ, ਤਿੰਨ ਤਿੰਨ ਵਾਰ ਅਸੀਂ ਲਵਾਈ ਦੇ ਬੈਠੇ ਹਾਂ। ਦੱਸੋ ਜ਼ਿਮੀਂਦਾਰ ਇੰਨੇ ਜੋਗਾ ਹੈ? ਇੱਕ ਵਾਰ ਮਸਾਂ ਲਵਾਈ ਦਿੱਤੀ ਜਾਂਦੀ ਹੈ।
ਮੇਰਾ ਕਹਿਣਾ ਕੀ ਹੈ ਜੀ, ਪਿਛਲੇ ਸਾਲ ਸਾਡੀਆਂ ਥੋੜ੍ਹੀਆਂ ਜਿਹੀਆਂ ਅੱਖਾਂ ਝਬਾਈਆਂ ਹਨ, ਸਰਕਾਰ ਨੇ ਸਾਫ਼ ਸਫਾਈ ਕੀਤੀ ਸੀ। ਐਤਕਾਂ ਪਤਾ ਨਹੀਂ ਉਹਨਾਂ ਨੂੰ ਸਾਡਾ ਚੇਤਾ ਭੁੱਲ ਗਿਆ ਕਿ ਉਧਰ ਪਿੰਡ ਚੰਗੇ ਨੇ, ਅਸੀਂ ਗਰੀਬ ਹਾਂ, ਵੀ ਸਾਡਾ ਚੇਤਾ ਹੀ ਭੁੱਲ ਗਿਆ।
ਕਰ ਨਹੀਂ
ਐਤਕਾਂ ਕੋਈ ਡਰੇਨ ਮਹਿਕਮੇ ਵਾਲਾ, ਕੋਈ ਅਧਿਕਾਰੀ, ਐਮ ਐਲ ਏ ਕੋਈ ਵੇਖਣ ਬੂਟੀ ਆਇਆ ਹੀ ਨਹੀਂ।
ਚਲੋ ਫਿਰ ਖਬਰ ਚੱਲਦੀ ਹੈ ਵੀ ਫਿਰ ਹੁਣ ਨਹੀਂ ਅਪੜਿਆ ਜਾਣਾ ਹੈ, ਅਸੀਂ ਖੜੇ ਆ ਉੱਥੇ।
ਇਹ ਬੂਟੀ ਪਹਿਲਾਂ ਸੁੱਕੀ ਸੀ, ਛੋਟੀ ਸੀ, ਹੁਣ ਇਹ ਵੱਡੀ ਹੋ ਗਈ ਏ। ਇਹ ਮੁਰਗੀਆਂ ਨੇ ਸਾਨੂੰ ਇੰਨਾ ਤੰਗ ਕੀਤਾ, ਉਧਰੋਂ ਸਾਡੀ ਜਾਨ ਜਦੋਂ ਬੱਦਲ ਆਉਂਦਾ ਅਸੀਂ ਡਰਦੇ ਹਾਂ flood ਤੋਂ, ਤੇ flood ਤੇ ਜਦੋਂ ਆਵੇਗਾ ਉਹ ਆ ਹੀ ਜਾਣਾ। ਤੇ ਇਹ ਜਿਹੜਾ ਸਾਨੂੰ ਅੱਜ ਵੀ flood ਆ ਗਿਆ, ਇਹ ਤਿੰਨ ਤਿੰਨ ਵਾਰੀ ਅਸੀਂ ਮੁਰਗੀਆਂ ਜਿਹੜਾ ਖਾਧੀ ਮੁਰਗੀਆਂ ਦੀ, ਇਹ ਪੁੱਟਦੀ ਏ ਬੂਟਾ ਤੇ ਮੂਧਾ ਕਰ ਛੱਡਦੀ ਏ। ਤੀਜੀ ਤੀਜੀ ਵਾਰ ਇਹ ਫਸਲ ਲਾ ਲਈ ਏ ਤੇ ਇੰਨੇ ਖਰਾਬ ਕਰਦੇ ਨੇ। ਕੋਈ ਅਧਿਕਾਰੀ ਡਰੇਨ ਮਹਿਕਮੇ ਵਾਲਾ ਆਇਆ ਨਹੀਂ। ਉਲਟੀ ਸਾਡੀ ਜਿਹੜੀ ਨਰੇਗਾ ਉਹਦਾ ਵੀ ਮਸਤੌਲ ਕਢਾ ਕੇ ਪਰਾਂ ਪਿੱਛੇ ਭਗਵਾਨਪੁਰ ਹਰੀਪੁਰ ਉੱਥੇ ਲਾ ਦਿੱਤੀ ਏ।
ਰਾਜਵੰਤ ਸਿੰਘ ਜੀ।
ਰਾਜਵੰਤ, ਇਹ ਕਿਸ ਤਰ੍ਹਾਂ ਕੇ ਜਾਨਵਰ ਨੁਕਸਾਨ ਕਰ ਰਹੇ ਹੈ?
ਇਹ ਲੀਲੀ ਜੀ ਮੁਰਗੀ ਆ ਜੀ, ਉਹ ਬਹੁਤ ਨੁਕਸਾਨ ਕਰਦੀ ਹੈ ਜੀ। ਆਹ ਸਾਰੀ ਫਸਲ ਦੋ ਦੋ ਵਾਰੀ ਲੱਗ ਗਈ ਆ ਜੀ ਹੁਣ ਤੋਂ ਪਹਿਲਾਂ। ਡੇ ਡੇਲੀ ਉਹ ਕਨਾਲ, ਇਕੱਲੀ ਮੁਰਗੀ ਕਨਾਲ ਡੇਢ ਕਨਾਲ ਪੱਟ ਦਿੰਦੀ ਆ ਜੀ ਉਹ ਰੋਜ਼ ਜੀ।
ਨੁਕਸਾਨ ਕਿੰਨਾ ਹੋ ਜਾਂਦਾ ਇੱਕ ਵਾਰ 'ਚ? ਰੋਜ਼? ਫਿਰ ਤੇ ਪਹਿਰਾ ਦੇਣਾ ਪੈ ਰਿਹਾ।
ਪਹਿਰਾ ਦੇਣਾ ਪੈਂਦਾ, ਅਹ ਸਵੇਰੇ ਪੰਜ ਵਜੇ ਤੋਂ ਰਾਤ ਨੂੰ ਅੱਠ ਵਜੇ ਤੱਕ ਬੈਠਣਾ ਪੈਂਦਾ ਹੈ। ਬਹੁਤ ਤੰਗ ਕਰ ਰੱਖਿਆ ਇਹਨਾਂ ਨੇ ਮੁਰਗੀ ਨੇ ਜੀ।
ਕਿਸਾਨ ਦੇ
ਇਹ ਜਿਹੜੀ ਮੀਰਾਪੁਰ ਚੋ ਦੇ ਅ, ਵਿੱਚ ਬੂਟੀ ਆਈ ਹੈ, ਇਹਦੇ ਬਾਰੇ ਸਾਡੇ ਧਿਆਨ 'ਚ ਆ ਚੁੱਕਿਆ ਤੇ ਅਸੀਂ ਅ, ਸੰਬੰਧਿਤ ਅਧਿਕਾਰੀਆਂ ਨੂੰ ਅ, ਇੰਸਟਰਕਸ਼ਨਾਂ ਦੇ ਦਿੱਤੀਆਂ ਨੇ ਤੇ ਉਹਦੇ ਬਾਰੇ ਉਹ ਜਲਦੀ ਮਤਲਬ ਜਿਹੜਾ ਇਹਦੀ ਸਫਾਈ ਦਾ ਕੰਮ ਉਹ ਸ਼ੁਰੂ ਕਰਨ ਕਰਨ ਜਾ ਰਹੇ ਨੇ ਤੇ ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜੀ ਇਹਦੀ ਸਫਾਈ ਆ ਉਹ ਹੋ ਜੂਗੀ। ਸੋ ਬਹੁਤ ਬਹੁਤ ਧੰਨਵਾਦ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.